ਥੱਲੇ ਖਾਲੀ ਹੈ।
ਖਾਲੀ ਹੈ, ਖਾਲੀ ਖਾਲੀ ਆ। ਮਿੱਟੀ ਨਿਕਲ ਗਈ।
ਅੱਜ ਜਿਹੜਾ ਰੜਾ ਸਾਈਡ ਧੁਸੀ ਆ, ਬੰਨ ਆ, ਉਹਦੇ ਤੇ ਅਸੀਂ ਖੜੇ ਆ ਔਰ ਨਾਲ ਮੇਰੇ ਸਰਪੰਚ ਸਾਹਿਬ ਹੰਦੋਵਾਲ, ਨਾਲ ਸਰਪੰਚ ਸਾਹਿਬ ਝਾਂਸਾ ਔਰ ਨਛੱਤਰ ਹੋਣੀ ਸਭ ਇੱਥੇ ਖੜੇ ਆ। ਔਰ ਪਾਣੀ ਹੈ ਜ਼ਿਆਦਾ, ਪਰ ਤਕਰੀਬਨ ਚਲੋ ਮਹਾਰਾਜ ਦੀ ਕਿਰਪਾ ਨਾਲ ਸਾਨੂੰ ਪਤਾ ਲੱਗਿਆ, ਅਸੀਂ ਸਾਰਾ ਅੰਡਰ ਕੰਟਰੋਲ ਆ, ਕੋਈ ਡਰਨੇ ਦੀ ਗੱਲ ਨਹੀਂ ਗੀ। ਤਾਂ ਜੇ ਕਿਸੇ ਕੋਲ ਕੋਈ ਵੀ ਇਨਫੋਰਮੇਸ਼ਨ ਹੋਵੇ, ਮੇਰੇ ਫੋਨ ਤੇ ਕਾਲ ਕਰਕੇ 9854400002 ਇਨਫੋਰਮੇਸ਼ਨ ਦੇ ਸਕਦਾ ਹੈ। ਤਾਂ ਮੈਂ ਉਹਨਾਂ ਚਿਰ ਇਸ ਦਰਿਆ ਦੇ ਆਲੇ ਦੁਆਲੇ ਅਸੀਂ ਬੈਠੇ ਆ, ਦੇਖ ਰਹੇ ਆ ਕਿੱਥੋਂ ਕਿੱਥੋਂ ਕੋਈ ਲੀਕੇਜ ਆ, ਤਾਂ ਤੁਸੀਂ ਵੀ ਸਾਡੀ ਹੈਲਪ ਕਰੋ ਜਾਂ ਕਿ ਅਸੀਂ ਉਹਨੂੰ ਤੁਰੰਤ ਠੀਕ ਕਰ ਸਕੀਏ। ਬਹੁਤ ਬਹੁਤ ਧੰਨਵਾਦ।
ਹਾਂ, ਇੱਦਾਂ ਸਿੱਧੀਆਂ ਜਾਂਦੀਆਂ।
ਅੱਗੇ ਨਹੀਂ ਕੱਚਾ ਛੱਡਤਾ, ਉੱਥੋਂ ਜੀ ਪਾੜ ਪੈਣਾ ਲਾਜ਼ਮੀ ਹੋ।
ਜਾਊਗਾ ਇਹ।